dengue Punjab ਦੇ ਵਿੱਚ ਪੈਰ ਪਸਾਰ ਰਿਹਾ ਹੈ, ਕਰੀਬ ਅਠਾਰਾਂ ਸੌ ਮਾਮਲੇ ਹੋ ਚੁੱਕੇ ਨੇ ਤੇ ਸਭ ਤੋਂ ਵੱਧ ਕਹਿਰ ਹੈਗਾ ਜਿਹੜੇ ਸਿਹਤ ਮੰਤਰੀ ਉਹਨਾਂ ਦੇ ਆਪਣੇ ਜ਼ਿਲ੍ਹੇ ਦੇ ਵਿੱਚ। ਜੀ ਹਾਂ, ਤਾਂ ਦੀਵੇ ਥੱਲੇ ਹਨੇਰਾ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਸ਼ਾਹੀ ਸ਼ਹਿਰ Patiala ਨੂੰ dengue ਨੇ ਪੂਰੀ ਤਰ੍ਹਾਂ ਨਾਲ ਡੰਗ ਲਿਆ। ਸਿਹਤ ਮੰਤਰੀ ਦੇ ਆਪਣੇ ਜ਼ਿਲ੍ਹੇ ਦੇ ਵਿੱਚ dengue ਨੇ ਤਰਥੱਲੀ ਮਚਾ ਦਿੱਤੀ ਹੈ। ਤਾਂ Patiala ਦੇ ਵਿੱਚ ਸਭ ਤੋਂ ਵੱਧ ਮਾਮਲੇ dengue ਦੇ ਪਾਏ ਜਾ ਰਹੇ ਨੇ। ਚਾਰ ਸੌ ਪੰਦਰਾਂ dengue ਕੇਸ ਕੱਲੇ Patiala ਜ਼ਿਲ੍ਹੇ ਦੇ ਵਿੱਚ ਜਿਹੜੇ ਨੇ ਉਹ ਪਾਏ ਗਏ ਨੇ। ਇਹ ਆਪਣੇ ਆਪ 'ਚ ਹੈਰਾਨ ਕਰਨ ਵਾਲੀ ਗੱਲ ਹੈ। ਲੁਧਿਆਣਾ 'ਚ ਹੁਣ ਤੱਕ ਦੋ ਸੌ ਬਿਆਲੀ dengue ਦੇ ਕੇਸ ਜਿਹੜੇ ਨੇ ਸਾਹਮਣੇ ਆਏ ਨੇ ਤੇ Patiala ਜਿਹੜਾ ਸਭ ਤੋਂ ਉੱਪਰ ਹੈ। ਉਸ ਤੋਂ ਬਾਅਦ ਬਠਿੰਡਾ 'ਚ ਇੱਕ ਸੌ ਬਿਆਲੀ, ਹੁਸ਼ਿਆਰਪੁਰ 'ਚ ਇੱਕ ਸੌ ਬਿਆਸੀ ਕੇਸ ਜਿਹੜੇ ਨੇ ਹੁਣ ਤੱਕ ਸਾਹਮਣੇ ਆਏ ਨੇ। ਮਲੇਰਕੋਟਲਾ 'ਚ ਨੱਬੇ, ਗੁਰਦਾਸਪੁਰ 'ਚ ਬਿਆਸੀ dengue ਦੇ ਮਰੀਜ਼ ਜਿਹੜੇ ਨੇ ਉਹ ਸਾਹਮਣੇ ਆਏ ਨੇ। ਤਾਂ dengue ਦੇ ਜਿਹੜੇ ਕੇਸ ਨੇ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੁੱਲ ਅਠਾਰਾਂ ਸੌ ਮਰੀਜ਼ ਨੇ ਤੇ Patiala ਚਾਰ ਸੌ ਉੱਨੀ ਨਾਲ ਸਭ ਤੋਂ ਟੌਪ ਤੇ ਹੈ। ਦੂਜੇ ਨੰਬਰ ਤੇ ਲੁਧਿਆਣਾ ਦੋ ਸੌ ਬਿਆਲੀ ਕੇਸ, ਬਠਿੰਡਾ 'ਚ ਇੱਕ ਸੌ ਬਿਆਲੀ ਕੇਸ, ਹੁਸ਼ਿਆਰਪੁਰ 'ਚ ਇੱਕ ਸੌ ਅੱਠ ਕੇਸ ਹੁਣ ਤੱਕ ਸਾਹਮਣੇ ਆ ਚੁੱਕੇ ਨੇ। ਕੁੱਲ ਅਠਾਰਾਂ ਸੌ ਮਰੀਜ਼ ਪੂਰੇ ਪੰਜਾਬ 'ਚ ਨੇ। ਮਲੇਰਕੋਟਲਾ 'ਚ ਨੱਬੇ, ਗੁਰਦਾਸਪੁਰ 'ਚ ਬਿਆਸੀ, ਸ਼੍ਰੀ ਮੁਕਤਸਰ ਸਾਹਿਬ 'ਚ ਇਕਿਆਸੀ ਤੇ ਇਸੇ ਤਰ੍ਹਾਂ ਜਿਹੜੇ ਨੇ ਕੁੱਲ ਅਠਾਰਾਂ ਸੌ ਮਰੀਜ਼ ਜਿਹੜੇ ਨੇ ਹੁਣ ਤੱਕ ਸਾਹਮਣੇ ਆਏ ਨੇ। ਮੇਰੇ ਸਹਿਯੋਗੀ ਦਮਨ ਇਸ ਦੇ ਉੱਪਰ ਹੋਰ ਜਾਣਕਾਰੀ ਦੇਣ ਦੇ ਲਈ Patiala ਤੋਂ ਸਾਡੇ ਨਾਲ ਜੁੜ ਰਹੇ ਨੇ। ਦਮਨ, ਤਾਂ ਸਿਹਤ ਮੰਤਰੀ ਦੇ ਆਪਣੇ ਜ਼ਿਲ੍ਹੇ ਵਿੱਚ ਜਦੋਂ ਸਭ ਤੋਂ ਮਾੜੇ ਹਾਲਾਤ ਨੇ dengue ਦੇ, ਤਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਪ੍ਰਬੰਧਾਂ ਦੀ ਆਪਣੇ ਆਪ ਪੋਲ ਖੁੱਲ ਰਹੀ ਹੈ।
ਆ ਬਿਲਕੁਲ ਬਲਵਿੰਦਰ, ਤਾਂ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਇਸ ਵਕਤ ਸਿਹਤ ਵਿਭਾਗ ਹੈ, ਕਿਉਂਕਿ Patiala ਦੇ ਵਿੱਚ ਇਸ ਵਕਤ ਚਾਰ ਸੌ ਛੱਬੀ ਕੇਸਿਸ ਜਿਹੜੇ dengue ਦੇ ਆ ਚੁੱਕੇ ਨੇ, ਪੰਜ ਹਜ਼ਾਰ ਗਿਆਰਾਂ ਸੈਂਪਲਿੰਗ ਹੋਈ ਹੈ।
ਹੂੰ
ਸੈਂਪਲਿੰਗ ਦੀ ਸਪੀਡ ਜਿਹੜੀ ਕਹਿ ਸਕਦੇ ਹਾਂ ਕਿ Patiala ਦੇ ਵਿੱਚ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਔਰ ਲੇਕਿਨ ਸਭ ਤੋਂ ਜ਼ਿਆਦਾ ਜੇਕਰ ਕਹੀਏ ਕੇਸਿਸ ਤੇ ਨਾਭਾ ਦੇ ਵਿੱਚ ਸਾਹਮਣੇ ਆਏ ਨੇ, ਇੱਕ ਸੌ ਅੜਤਾਲੀ ਕੇਸਿਸ ਸਾਹਮਣੇ ਆਏ ਨੇ।
ਹੂੰ
ਬਲਵਿੰਦਰ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਕਾਮਨ ਜਿਹੜਾ ਫੈਕਟਰ ਨਿਕਲ ਕੇ ਸਾਹਮਣੇ ਆ ਰਿਹਾ ਕਿ ਸਾਫ਼ ਸਫਾਈ ਜੋ ਹੋਣੀ ਚਾਹੀਦੀ ਸੀਗੀ, ਜੋ ਨਗਰ ਨਿਗਮ ਦੀ ਇੱਕ ਵੱਡੀ ਲਾਪਰਵਾਹੀ ਵੇਖਣ ਨੂੰ ਮਿਲ ਰਹੀ ਹੈ ਕਿ ਹੁਣ ਜਦੋਂ ਨੱਕ ਤੱਕ ਪਾਣੀ ਆ ਗਿਆ ਤਾਂ ਉਸ ਤੋਂ ਬਾਅਦ ਇਹ ਯਾਦ ਆ ਰਿਹਾ ਕਿ ਇਸ ਪਾਣੀ ਤੋਂ ਨਿਕਲਿਆ ਕਿਵੇਂ ਜਾਵੇ।
ਹੂੰ
ਜਦੋਂ ਬਿਮਾਰੀ ਹੁਣ ਨੱਕ ਤੱਕ ਆ ਚੁੱਕੀ ਹੈ, ਕਈ ਲੋਕ ਬਿਮਾਰ ਹੋ ਚੁੱਕੇ ਨੇ, ਤਾਂ ਹੁਣ ਸਿਹਤ ਵਿਭਾਗ ਦੀ ਟੀਮਾਂ ਨੂੰ ਜਾਂ ਨਗਰ ਨਿਗਮ ਦੀ ਟੀਮਾਂ ਨੂੰ ਇਹ ਇਹ ਯਾਦ ਆਇਆ ਕਿ ਸ਼ਾਇਦ ਕਿਤੇ ਨਾ ਕਿਤੇ ਫੌਗਿੰਗ ਮਸ਼ੀਨ ਚਲਾਉਣੀ ਚਾਹੀਦੀ ਹੈ, ਸ਼ਾਇਦ ਕਿਤੇ ਨਾ ਕਿਤੇ ਜਿਹੜੀ ਇੱਕ ਕੈਂਪੇਨ ਜਿਹੜੀ ਉਹ ਚਲਾਉਣੀ ਚਾਹੀਦੀ ਹੈ, ਸਾਫ਼ ਸਫਾਈ ਕਰਨੀ ਚਾਹੀਦੀ ਹੈ, ਤੇ ਇਹ ਸਾਰੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ ਨੇ।
ਹੂੰ ਹੂੰ
ਲੇਕਿਨ ਸਭ ਤੋਂ ਜ਼ਿਆਦਾ ਹੌਟਸਪੌਟ ਜੇਕਰ ਕਹਿ ਲਈਏ ਤਾਂ ਹੁਣ ਨਾਭਾ ਹੈ। ਨਾਭਾ ਦੇ ਵਿੱਚ ਇੱਕ ਸੌ ਅੜਤਾਲੀ ਦੇ ਕਰੀਬ ਜਿਹੜੇ ਕੇਸਿਸ ਆ ਚੁੱਕੇ ਨੇ ਔਰ ਇਸ ਦੇ ਵਿੱਚ ਦੋ ਸੌ ਜਿਹੜੇ ਦੋ ਪੁਰਸ਼ ਨੇ ਔਰ ਦੋ ਸੌ ਚੌਵੀ ਮਹਿਲਾਵਾਂ ਨੇ ਜਿਹੜੀ ਇਸ ਦੇ ਨਾਲ ਪ੍ਰਭਾਵਿਤ ਹੋਈਆਂ ਨੇ।
ਹੂੰ
ਤਾਂ ਸਿੱਧੇ ਤੌਰ ਦੇ ਉੱਪਰ ਕਹੀਏ ਤੇ ਸਿਹਤ ਮੰਤਰੀ ਦੇ ਆਪਣੇ ਸ਼ਹਿਰ ਦੇ ਵਿੱਚ ਇੱਕ ਵੱਡਾ dengue ਦਾ ਕਹਿ
ਦਮਨ, ਜਿਹੜੀ ਤੁਸੀਂ ਗੱਲ ਕੀਤੀ ਕਿ ਅਵੇਅਰਨੈਸ ਦੀ ਕਮੀ ਹੈ, ਸਾਫ਼ ਤੌਰ ਦੇ ਉੱਪਰ ਇੱਕ ਜਿਹੜਾ ਇੱਕ ਉਹ ਫੋਟੋ ਆਪ ਹੀ ਰਹਿ ਗਿਆ ਜਿਹੜਾ ਇੱਕ ਚਲਾਇਆ ਸੀ ਹਰ ਸ਼ੁੱਕਰਵਾਰ dengue ਤੇ ਵਾਰ, ਜਿੱਥੇ ਤਸਵੀਰਾਂ ਦੇਖਦੇ ਹਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਕਿ ਜਿਹੜੇ ਸਿਹਤ ਮੰਤਰੀ ਨੇ ਖੁਦ ਜਾ ਕੇ ਉੱਥੇ ਕੂਲਰ ਚੈੱਕ ਕਰ ਰਹੇ ਨੇ, ਗਮਲੇ ਚੈੱਕ ਕਰ ਰਹੇ ਨੇ। ਇਹਦਾ ਮਤਲਬ ਫਿਰ ਉਹ ਫੋਟੋਆਂ ਖਿਚਾਉਣ ਤੱਕ ਹੀ ਸੀਮਤ ਰਹਿ ਗਿਆ।
ਆ ਦੇਖੋ ਦੇਖੋ ਬਿਲਕੁਲ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਫੋਟੋਆਂ ਦਾ ਇੱਕ ਸੈਸ਼ਨ ਰਹਿ ਗਿਆ ਜਾਂ ਇੱਕ ਜੋ ਜਿਸ ਨਾਮ ਤੋਂ ਸਰਕਾਰ ਹਮੇਸ਼ਾ ਘਿਰਦੀ ਹੈ ਕਿ ਇੱਕ ਪੀਆਰ ਏਜੰਸੀ ਦੇ ਤੌਰ ਦੇ ਉੱਪਰ, ਇੱਕ ਐਡਵਰਟਾਈਜ਼ਮੈਂਟ ਤੌਰ ਦੇ ਉੱਪਰ ਸਰਕਾਰ ਹਮੇਸ਼ਾ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ, ਤਾਂ ਇਸ ਸਮੇਂ ਵੀ ਉਹੀ ਕਹਿ ਸਕਦੇ ਹਾਂ ਕਿ ਆ ਰਹੀ ਹੈਗੀ ਹੈ। ਔਰ ਦੂਸਰੇ ਪਾਸੇ ਜੇਕਰ ਜ਼ਿਕਰ ਕੀਤਾ ਜਾਵੇ ਬਲਵਿੰਦਰ, ਦੇਖੋ ਪੰਜ ਹਜ਼ਾਰ ਗਿਆਰਾਂ ਜਿਹੜੀ ਸੈਂਪਲਿੰਗ ਹੈ ਉਹ ਹੁਣ ਤੱਕ Patiala ਜ਼ਿਲ੍ਹੇ ਦੇ ਵਿੱਚ ਹੋ ਚੁੱਕੀ ਹੈ।
ਹੂੰ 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 ਹੂੰ
ਜੇਕਰ ਇਹ ਆંકੜੇ ਵੱਧਦੇ ਨੇ, ਜੇਕਰ ਇਹ ਟੀਮਾਂ ਹੋਰ ਵੱਧਦੀਆਂ ਨੇ, ਕਿਉਂਕਿ ਸੋਰਸਸ ਤੋਂ ਇਲਾਵਾ ਇਹ ਵੀ ਹਵਾਲੇ ਤੋਂ ਇਹ ਖਬਰ ਵੀ ਸਾਹਮਣੇ ਆਈ ਹੈ ਕਿ ਜਿਹੜੇ ਰਿਸੋਰਸਸ ਨੇ ਉਹ ਸਿਹਤ ਵਿਭਾਗ ਦੀ ਟੀਮ ਕੋਲ ਘੱਟ ਨੇ। ਜੇਕਰ ਰਿਸੋਰਸਸ ਜਿਹੜੇ ਨੇ ਉਹ ਵੱਧਦੇ ਨੇ ਤਾਂ ਉਸ ਦੇ ਨਾਲ ਹੋਰ ਵੀ ਕੇਸਿਸ ਜਿਹੜੇ ਨੇ ਉਹ Patiala ਤੋਂ ਸਾਹਮਣੇ ਆ ਸਕਦੇ ਨੇ। ਤੇ ਇਹ ਆਪ ਤੋਂ ਆਪ ਆਪ ਨੇ ਸਾਹਮਣੇ ਤੌਰ ਦੇ ਉੱਪਰ ਜਿਹੜੇ ਕਹਿ ਸਕਦੇ ਹਾਂ ਸਾਫ਼ ਤੌਰ ਦੇ ਉੱਪਰ ਇੱਕ ਨਾ ਇੱਕ ਜਿਹੜਾ ਇੱਕ ਵੱਡਾ ਸਵਾਲ ਸਿਹਤ ਵਿਭਾਗ ਦੇ ਉੱਪਰ, ਸਿਹਤ ਦੀ ਟੀਮਾਂ ਦੇ ਉੱਪਰ ਔਰ ਸਿਹਤ ਮੰਤਰੀ ਨੇ ਉਹਨਾਂ ਦਾਅਵਿਆਂ, ਉਹਨਾਂ ਤਸਵੀਰਾਂ ਦੇ ਉੱਪਰ ਜਿਹੜੇ ਨੇ ਉਹ ਖੜੇ ਹੋ ਰਹੇ ਨੇ।
ਠੀਕ ਹੈ, ਠੀਕ ਹੈ ਦਮਨ, ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇ ਲਈ। ਤਾਂ ਸਿਹਤ ਮੰਤਰੀ ਦਾ ਆਪਣਾ ਜ਼ਿਲ੍ਹਾ ਸਭ ਤੋਂ ਵੱਧ ਪ੍ਰਭਾਵਿਤ ਹੈ dengue ਨੂੰ ਲੈ ਕੇ ਤੇ ਲੋਕ ਪਰੇਸ਼ਾਨ ਨੇ, ਜਿੱਥੇ ਦੂਸਰੇ ਪਾਸੇ ਤਸਵੀਰਾਂ ਵਾਲੀ ਜਿਹੜੀ ਹੈ ਇੱਕ ਸਿਆਸਤ ਉਹ ਸਾਫ਼ ਤੌਰ ਦੇ ਉੱਪਰ dengue ਦੇ ਵਿੱਚ ਨੂੰ ਲੈ ਕੇ ਵੀ ਦੇਖਣ ਨੂੰ ਮਿਲਦੀ ਹੈ।